ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕਰੀਬੀ ਕਾਂਗਰਸ ਆਗੂ ਗੁਰਵੀਰ ਸਿੰਘ ਬਰਾੜ ਕਾਕੂ ਸੀਰਵਾਲੀ ਉੱਪਰ ਰਾਤ ਨੂੰ ਪੰਚਾਇਤੀ ਚੋਣਾਂ ਨੂੰ ਲੈ ਕੇ ਵਿਰੋਧੀ ਧਿਰ ਦੇ ਵੱਲੋਂ ਕਾਤਲਾਨਾ ਹਮਲਾ ਹੋਇਆ ਹੈ। ਗੁਰਵੀਰ ਬਰਾੜ ਉਰਫ ਕਾਕੂ ਸੀਰਵਾਲੀ ਕਾਂਗਰਸ ਦੇ ਸ੍ਰੀ ਮੁਕਤਸਰ ਸਾਹਿਬ ਦੇ ਮੁੱਖ ਆਗੂਆਂ ਦੇ ਵਿੱਚੋਂ ਇੱਕ ਹਨ। ਹਮਲੇ ਤੋਂ ਬਾਅਦ ਜਿੱਥੇ ਕਾਕੂ ਸ਼ੀਰਵਾਲੀ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਹਨ, ਉੱਥੇ ਹੀ ਦੂਜੇ ਪਾਸਿਓਂ ਵਿਰੋਧੀ ਧਿਰ ਨੇ ਕਾਕੂ ਸ਼ੀਰਵਾਲੀ ਦੀ ਇੱਕ ਵਿਵਾਦ ਦੇ ਤਾਂ ਆਡੀਓ ਮੀਡੀਆ ਦੇ ਨਾਲ ਸਾਂਝੀ ਕਰ ਕੇ ਦੱਸਿਆ ਹੈ ਕਿ ਇਹ ਹਮਲੇ ਵਾਸਤੇ ਕਾਕੂ ਸ਼ੀਰਵਾਲੀ ਉਹਨਾਂ ਦੇ ਘਰ ਖੁਦ ਪਿਸਤੌਲ ਲੈ ਕੇ ਪਹੁੰਚਿਆ ਸੀ।
ਰਾਤ ਤਕਰੀਬਨ ਦਸ ਕੁ ਵਜੇ ਦਾ ਟਾਈਮ ਸੀਗਾ। ਮੈਂ ਅਕਸਰ ਹੀ ਚਲੋ ਰੋਜ਼ ਤੁਰੇ ਫਿਰਦੇ ਹਾਂ ਹਲਕੇ 'ਚ, ਰਾਤ ਨੂੰ ਆਈਦਾ ਨੌ ਦਸ ਵਜੇ ਪਿੰਡ 'ਤੇ। ਉੱਥੇ ਤਕਰੀਬਨ ਸਾਡੇ ਵਾਲੀਬਾਲ ਖੇਡਦੇ ਆ ਮੁੰਡੇ, ਉਹਨਾਂ ਨਾਲ ਲਾ ਲਈਦਾ ਅੱਧਾ ਘੰਟਾ ਟਾਈਮ ਨਾਲ ਆ ਜਾਈਏ ਤਾਂ ਨੌ ਵਜੇ। ਅਤੇ ਉਹ ਤਕਰੀਬਨ ਆਹ ਸੀਗਾ ਸਾਡੇ ਇੱਕ ਆਹ ਇਲੈਕਸ਼ਨ ਦੇ ਮੱਦੇਨਜ਼ਰ ਇੱਕ ਸਾਰੇ ਮੁੰਡਿਆਂ ਨੇ, ਸਾਰੇ ਪਿੰਡ ਦੇ ਬੰਦਿਆਂ ਨੇ ਇੱਕ ਗਰੁੱਪ ਬਣਾਇਆ ਸੀਗਾ। ਅਤੇ ਉਹਦੇ 'ਚ ਕੋਈ ਸ਼ਰਾਰਤੀ ਅਨਸਰ ਵੀ ਹੁੰਦੇ ਆ, ਉਹਦੇ 'ਚ ਘੱਟੋ ਘੱਟ ਢਾਈ ਤਿੰਨ ਸੌ ਬੰਦਾ ਹੈਗਾ ਉਹ ਗਰੁੱਪ 'ਚ। ਅਤੇ ਉਹ ਇੱਕ ਬੰਦਾ, ਇੱਕ ਮੁੰਡਾ ਸਾਡੇ ਪਿੰਡ ਦਾ, ਉਹਦਾ ਰਿਸ਼ਤੇਦਾਰ ਵੀ ਹੈਗਾ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨਾਲ ਰਹਿੰਦਾ, ਜੋ ਆਪਣੇ ਕੈਬਨਿਟ ਮਿਨਿਸਟਰ ਸਾਹਿਬ ਆ ਲੰਬੀ ਵਾਲੇ। ਤਾਂ ਉਹ ਥੋੜ੍ਹੀਆਂ ਜਿਹੀਆਂ ਹਰਕਤਾਂ ਉਹਨਾਂ ਦਾ ਪਿਛਲੇ ਵਾਰੀ ਕੋਈ ਉਹ ਐਵੇਂ ਜਿਵੇਂ ਉਂਗਲ ਟਾਈਪ ਲਾਉਂਦਾ ਰਹਿੰਦਾ ਲੋਕਾਂ ਨੂੰ ਵੀ ਆਹ ਐਂ ਕਰ ਦਿਆਂਗੇ, ਇਉਂ ਕਰ ਦਿਆਂਗੇ, ਆਪ ਕਿਤੇ ਮੂਹਰੇ ਨਹੀਂ ਆਉਂਦਾ। ਅਤੇ ਉਹ ਰਾਤ ਜਦੋਂ ਮੈਂ ਉੱਥੇ ਜਾਣਾ ਸੀਗਾ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ, ਮੈਂ ਸਾਡੇ ਉੱਥੇ ਆਪਣੇ ਬੇਲੀ ਆ ਮੁੰਡੇ, ਉਹਨਾਂ ਦੇ ਘਰ ਆ, ਚਾਰ ਪੰਜ ਘਰ ਆ ਉਹਨਾਂ ਦੇ, ਅਤੇ ਮੈਂ ਉਹ ਮੈਂਬਰ ਉਠਾਉਣ ਦੇ ਬਾਬਤ ਮੈਂ ਕਿਹਾ ਯਾਰ ਤੁਹਾਡੇ ਵਾਰਡ 'ਚੋਂ ਮੈਂ ਕਿਹਾ ਕਿਹੜਾ ਬੰਦਾ ਆਪਾਂ ਉਠਾਈਏ, ਉਹਦੇ ਬਈ ਘਰੇ ਹੀ ਆ ਜਾਓ, ਆਪਾਂ ਰਾਏ ਕਰ ਲੈਂਦੇ ਹਾਂ। ਮੈਂ ਕਿਹਾ ਚੱਲ, ਮੈਂ ਕਿਹਾ ਚੱਲ ਤੜਕੇ ਸਹੀ, ਉਹਦੇ ਨਹੀਂ ਬਈ ਹੁਣ ਆ ਜਾਓ, ਫਿਰ ਤੜਕੇ ਤੁਹਾਡਾ ਟਾਈਮ ਨਹੀਂ ਲੱਗਦਾ, ਚੱਲ ਆਪਾਂ ਦਸ ਮਿੰਟ ਬੈਠ ਕੇ ਕਰ ਲੈਂਦੇ ਹਾਂ। ਮੈਂ ਕਿਹਾ ਠੀਕ ਆ। ਅਤੇ ਉਹ ਉਦੋਂ ਬਾਅਦ ਗੱਲ ਆਹ ਹੋਈ ਵੀ ਇਹ ਜਦੋਂ ਤਲਖੀ, ਮੈਂ ਕਿਹਾ ਮੈਂ ਇੱਧਰ ਨੂੰ ਹੀ ਆਉਣਾ, ਚੱਲ ਆਪਾਂ ਗੱਲ ਕਰ ਲੈਂਦੇ ਹਾਂ ਯਾਰ, ਐਡੀ ਕਿਹੜੀ ਗੱਲ ਆ। ਅਤੇ ਉਹ ਜਦੋਂ ਮੈਂ ਇਹਨਾਂ ਦੇ ਸਾਡੇ ਬੰਦਿਆਂ ਦੇ ਗੇਟ ਕੋਲੇ ਗਿਆ, ਇਹਨਾਂ ਦੇ ਕੂਲਰ ਪੱਖੇ ਚੱਲਦੇ ਸੀਗਾ, ਪਸ਼ੂਆਂ ਤੇ ਜੱਟਾਂ ਦੇ ਬਾਹਰ ਚੱਲਦੇ ਹੁੰਦੇ, ਖੜਕੇ 'ਚ ਇਹਨਾਂ ਨੂੰ ਪਤਾ ਨਹੀਂ ਲੱਗਿਆ। ਉਹਨਾਂ ਮੈਂ ਜਦੋਂ ਗੱਲ ਕਰ ਰਿਹਾ ਸੀ ਅਤੇ ਉਹ ਥੋੜ੍ਹਾ ਤਲਖੀ ਦੇ ਮਾਹੌਲ 'ਚ ਉਹਨੇ ਐਂ ਕਿਹਾ ਅਸੀਂ ਐਂ ਕਰਦੇ, ਮੈਂ ਯਾਰ ਜੋ ਜਿਹੜਾ ਕੁਛ ਕਰਨਾ ਕਰ ਲਿਓ ਜੋ। ਅਤੇ ਇੱਥੋਂ ਤ ਤਲਖੀ ਵੱਧਦੀ ਵੱਧਦੀ ਉਹਨੇ ਫੋਨ ਕੀਤਾ, ਪ੍ਰੀ ਪਲਾਨ ਸੀ ਸਾਰਾ, ਪਿੱਛੋਂ ਤਿੰਨ ਜਣੇ ਹੋਰ ਆਏ, ਇੱਕ ਉਹਦਾ ਭਰਾ ਸੀ, ਪੰਜ ਜਣੇ। ਤਾਂ ਇਹਨਾਂ ਨੇ ਆ ਕੇ ਅਤੇ ਉਹ ਜਦੋਂ ਗਾਲੀ ਗਲੋਚ 'ਤੇ ਆ ਗਏ ਸ਼ੁਰੂ, ਅਤੇ ਜਦੋਂ ਅਸੀਂ ਅਸੀਂ ਦੋ ਜਣੇ ਸੀਗੇ, ਅਤੇ ਜਦੋਂ ਐਂ ਧੱਕਾ ਮੁੱਕੀ ਹੋਏ, ਉਦੋਂ ਬਾਅਦ ਇਹਨਾਂ ਨੇ ਉਹ ਜਦੋਂ ਸਾਡੇ ਬੰਦੇ ਆ ਗਏ ਬਾਹਰ, ਸਾਰੇ ਬੁੜੀਆਂ ਵੀ ਆ ਗਈਆਂ ਉਹਨਾਂ ਦੀਆਂ, ਫਿਰ ਇਹ ਉੱਥੋਂ ਛੇਤੀ ਛੇਤੀ ਹਫੜਾ ਦਫੜੀ 'ਚ ਨਿਕਲਦੇ ਨਿਕਲਦੇ ਅਤੇ ਜਾ ਕੇ ਉੱਥੇ ਰੋੜਿਆਂ ਦਾ ਢੇਰ ਪਿਆ ਸੀ, ਫਿਰ ਇਹਨਾਂ ਨੇ ਰੋੜੇ ਚਲਾਉਣੇ ਸ਼ੁਰੂ ਕਰਤੇ। ਉਹ ਬਈ ਸੱਤ ਅੱਠ ਰੋੜੇ ਮੇਰੇ ਵੱਲ ਚਲਾਏ ਆ, ਇੱਕ ਮੇਰੇ ਇੱਥੇ ਵੱਜਿਆ, ਸਟਿਚਿੰਗ ਹੋਈ ਆ, ਪੰਜ ਸਟਿਚ ਹੋਏ ਇੱਥੇ, ਇੱਕ ਮੇਰੇ ਇੱਥੇ ਬਾਂਹ 'ਤੇ ਵੱਜਿਆ, ਅਤੇ ਬਸ ਫਿਰ ਇਹ ਬੰਦੇ ਉੱਥੋਂ ਨਿਕਲ ਗਏ।
ਪੁਲਿਸ ਨੂੰ ਜਾਣਕਾਰੀ ਦਿੱਤੀ?
ਆਹ ਪੁਲਿਸ ਨੂੰ, ਐਸਐਚਓ ਸਾਹਿਬ ਨੂੰ ਅਸੀਂ ਅ, ਮਾਨਯੋਗ ਐਸਐਸਪੀ ਸਾਹਿਬ ਦੇ ਵੀ ਧਿਆਨ 'ਚ ਹੋ ਗਿਆ, ਐਸਪੀ ਸਾਹਿਬ ਦੇ ਵੀ ਹੈ ਤੇ ਐਸਐਚਓ ਸਾਹਿਬ ਨੂੰ ਵੀ ਅ, ਗੱਲ ਹੋਈ, ਉਹ ਆਂਹਦੇ ਵੀ ਅਸੀਂ ਬਸ ਕੋਈ ਅੱਧੇ ਘੰਟੇ ਘੰਟੇ 'ਚ ਪਹੁੰਚ ਰਹੇ ਹਾਂ।
ਬਈ ਮੈਂ ਕੁਲਦੀਪ ਸਿੰਘ ਪਿੰਡ ਸੀਰ ਵਾਲੀ ਤੋਂ ਜੀ। ਉਹ ਜਿਹੜੇ ਦੋਸ਼ ਲਾ ਰਿਹਾ, ਸ਼ਰੇਆਮ ਝੂਠ ਲਾ ਰਿਹਾ ਜੀ, ਕਿਉਂਕਿ ਮੈਂ ਆਵੇ ਉਹਨੇ ਤੁਹਾਨੂੰ ਸਬੂਤ ਦੇਤੇ, ਆਡੀਓ ਸੁਣਾ ਦਿੱਤੀਆਂ ਵੀ ਇਹ ਸੋਸ਼ਲ ਮੀਡੀਆ ਰਾਹੀਂ ਮੈਨੂੰ ਰਾਤ ਨੂੰ ਧਮਕੀਆਂ ਦੇ ਰਿਹਾ ਸੀ ਜੀ। ਸਾਡੇ ਥਾਂ ਦਾ ਰੌਲਾ ਸੀ, ਉਹਦਾ ਰਾਜੀਨਾਮਾ ਹੋਇਆ ਸੀ।
ਲੜਾਈ ਕਿੱਥੇ ਹੋਈ ਹੈ?
ਲੜਾਈ ਹੈ ਬਾਈ ਸਾਡੇ ਘਰੇ ਆਇਆ ਜੀ, ਘਰੇ ਆ ਕੇ ਬਾਹਰ ਖੜਕਾਇਆ ਜੀ, ਦਾਰੂ ਪੀਤੀ ਸੀ।
ਕਿੰਨੇ ਜਾਣੇ ਸੀ?
ਇਹ ਸੱਤ ਅੱਠ ਜਣੇ ਸੀ ਜੀ, ਉਹ ਦੂਜੇ ਅਣਪਛਾਤੇ ਮੈਂ ਬੰਦੇ ਨਹੀਂ ਜਾਣਦਾ ਕੌਣ ਸੀ ਜੀ। ਤੇ ਇਹਨੇ ਆ ਕੇ ਸਾਡਾ ਬਾਰ ਖੋ- ਖੜਕਾਇਆ ਸੀ, ਬਾਰ ਖੋਲ੍ਹਿਆ ਜੀ।
ਕੋਈ ਹਥਿਆਰ ਵੀ ਸੀ?
ਇਹਦੇ ਕੋਲ ਪਿਸਤੌਲ ਸੀ ਜੀ, ਇਹਨੇ ਮੇਰੇ ਭਰਾ ਤੇ ਪਿਸਤੌਲ ਤਣਿਆ ਜੀ। ਜਦੋਂ ਇਹਨੇ ਪਿਸਤੌਲ ਤਣਿਆ, ਇਹਨੂੰ ਮੈਂ ਜਾ ਕੇ ਧੱਕਾ ਮਾਰਿਆ ਜੀ। ਇਹਦਾ ਇਹਦਾ ਸਿਰ ਪਤਾ ਨਹੀਂ ਇੱਟ ਤੇ ਵੱਜਿਆ, ਸਾਡੇ ਬਾਰ 'ਚ ਵੱਜਿਆ ਜੀ ਇਹਦੇ, ਉਸ ਕਰਕੇ ਤੇ ਕੋਈ ਸੱਟ ਲੱਗ ਗਈ ਹੈ ਜੀ। ਤੇ ਸਾਡੀਆਂ ਮਾਵਾਂ ਧੀਆਂ ਭੈਣਾਂ ਨੂੰ ਬਹੁਤ ਇਹ ਰੂਡ ਬੋਲੇ ਜੀ। ਮਹੱਲੇ ਦੀਆਂ ਧੀਆਂ ਭੈਣਾਂ ਸਾਡੀਆਂ ਸਾਰੀਆਂ ਕੋਲ ਖੜੀਆਂ ਸੀ ਜੀ।
ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਆ?
ਬਈ ਮੈਂ ਐਫ ਆਰ ਆਈ ਸਾਰੇ ਮਹੱਲੇ ਤੋਂ ਸਾਈਨ ਕਰਾ ਕੇ ਜੀ ਅ- ਆਪਣੇ ਬਰੂ ਵਾਲੀ ਥਾਣੇ ਦੇ ਵਿੱਚ।